ਸਾਹਿਬ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸਭਾ ਗੁਰ ਪ੍ਰਸਾਦ ਜਪ ਆਦ ਸਚੁ ਜੁਗਾਦ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚੁ ਸੋਚੈ ਸੋਚ ਨਾ ਹੋਵੈ ਜੇ ਸੋਚੀ ਲਖਵਾਰ ਚੁਪੈ ਚੁਪ ਨ ਹੋਵੈ ਜੇ ਲਾਇ ਰਹਾ ਲਿਵ ਤਾਰ ਭੁਖਿਆ ਭੁਖ ਨਾ ਉਤਰੀ ਜੇ ਬੰਨਾ ਪੁਰੀਆ ਪਾਰ ਸਹ ਸਿਆਣ ਪਾਲਖ ਹੋ ਹੈ ਤਾ ਇਕ ਨ ਚੱਲੇ ਨਾਲ ਕਿਉ ਸਚਿਆ ਰਹੀ ਹੈ ਤਉ ਪੂੜੈ ਟੁੰਡੈ ਪਾਲ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ ਹੁਕਮੀ ਹੋਵਨਿਆ ਆਕਾਰ ਹੁਕਮ ਨ ਕਹਿਆ ਜਾਈ ਹੁਕਮੀ ਹੋਵਨ ਜੀ ਹੁਕਮ ਲੈ ਵੜਿ ਆਈ ਹੁਕਮੇ ਉਤਮ ਨੇ ਜੁ ਹੁਕਮ ਲੇਖ ਸੁਖ ਸੁਭਾਈ ਹੈ ਇੱਕ ਨਾ ਹੁਕਮੀ ਬਰਸੀਸ ਇੱਕ ਹੁਕਮੀ ਸੁਲਾ ਬੁਹਾਈ ਹੈ ਹੁਕਮੇ ਅੰਦਰ ਸਭ ਕੋ ਬਾ ਰੂਮ ਨਾ ਹੋਏ ਨਾਨਕ ਹੁਕਮੇ ਜੇ 부ਝੈ ਤਾਂ ਹੋ ਮੈਂ ਤੈ ਨ ਕੋਇ ਗਾਵੇ ਪੁਤੜ ਹੋਵੇ ਕਿਸੈ ਤਾੜ ਗਾਵੇ ਖੁਦਰ ਜਨੇ ਨਿਸਾੜ ਗਾਵੇ ਕੋ ਗੁੜਬੁੜਿਆਈਆ ਚਾੜ ਗਾਵੇ ਕੋ ਬਤਿਆ ਵਿੱਚੋਂ ਵਿਚਾਰ ਗਾਵੇ ਕੋ ਸਾਧ ਰੇ ਤਨ ਕੀ ਗਾਵੇ ਕੋ ਜੀ ਲੈ ਲੇਰ ਦੇ ਗਾਵੇ ਕੋ ਜਪੈਦ ਸੈ ਦੂਰ ਗਾਵੇ ਕੋ ਵੇਖ ਅੰਦਰ ਅ ਦੂਰ ਕਥਨਾ ਕਥਿਨਾ ਵੈ ਟੋਟ ਕਦ ਕਦ ਕਥੀ ਕੋਟੀ ਕੋਟ ਕੋਟ ਜਿੰਦਾ ਦਿਲ ਜਿੰਨਕ ਪਾਏ ਜੁਗਾ ਜੁਗਾ ਤਰਖਾਈ ਖਾਈ ਹੁਕਮਿਓ ਪਹੁੰਚਾਏ ਦਾਉ ਨਾਨਕ ਵਿੰਸਾਵੇਂ ਪ੍ਰਵਾਹੋ ਸਚਾ ਸਾਇਬ ਸਜਣਾਏ ਭਾਕਿਆ ਪਾਉ ਅਪਾਰ ਅੱਖ ਮੰਗੇ ਤੇਹੀ ਦਾਖਰੇ ਦਾਤਰ ਫੇਰ ਕਹਿ ਕੇ ਰਖੀਏ ਜਿਸ ਸੇ ਦਰਬਾਰ ਮੋਖ ਬੁਨਣ ਬੋਲੀਏ ਜਿਸ ਸੁੰਤਰੇ ਪਿਆਰ ਅੰਮ੍ਰਿਤ ਵੇਲਾ ਸਜਣਾ ਉਟਿਆਈ ਵਿਚਾਰ ਕਰਮੀ ਆਵੇ ਕੱਪੜਾ ਨਦਰੀ ਮੋਖ ਦੁਆਰ ਨਾਨਕੀ ਵੇ ਜਾਣੀਐ ਸਭ ਆਪੇ ਸਤਿਆਰ ਆਪਿਆ ਨਾ ਜਾਏ ਕੀਤਾ ਨਾ ਹੋਏ ਆਪਿਆ ਸਰਜਨ ਜਨ ਸੋਏ ਹਿਨਸੀ ਵਾ ਕ੍ਰਪਾਇਆ ਬਾਹ ਨਾਨਕ ਕਾ ਵੀਏ ਕੁਣੀ ਨਿਧਾਨ ਗਾਵੀਐ ਸੁਣੀਐ ਮਨ ਰਖੀਐ ਮਾਉ ਤ ਪਰਹਰ ਸੁ ਘਰ ਲੈ ਜਾਏ ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖਧਰੈ ਸਮਾਈ ਪੁਰੇਸ਼ਰ ਘੁਰਪੂਰਕ ਬ੍ਰਹਮਾ ਗੁਰ ਪਾਰਵਤੀ ਮਾਈ ਜੇ ਹੋ ਜਾਣਾ ਅੱਖ ਨਹੀਂ ਕਹਿਣਾ ਕਿਤ ਨ ਜਾਈ ਪੁਰਾ ਇੱਕ ਨੇ ਬੁਝਾਈ ਸਭਨਾ ਜੀਆ ਕਾ ਇੱਕ ਦਾਤਾ ਸੋ ਮੈਂ ਬਿਸਰ ਨ ਜਾਈ ਇਰਤਨਾ ਵਾਗੇ ਤ ਸੁਭਾਵਾ ਵਿਣ ਪਾਣੇ ਕੇ ਨਾਏ ਕਰੀ ਜੇਤੀ ਸੇਟੋ ਬਾਈ ਵੇਖਾ ਬਿਣਾ ਕਰਮ ਕੇ ਮਿਲ ਲਈ ਬਾਤ ਵਿਚਰ ਤੰਜਵਾ ਹਰਵਾੜਤ ਜੇਕ ਮੁਰਗੀ ਸਿੱਖ ਸੁਣੀ ਪੁਰਾ ਇੱਕ ਨੇ ਬੁਝਾਈ ਸਭਨਾ ਜੀਆ ਕਾ ਇੱਕ ਦਾਤਾ ਸੋ ਮੈਂ ਬਿਸਰ ਨ ਜਾਈ ਜੇ ਜੁਗ ਜਾ ਰਿਆ ਅਰਜਾ ਹੋਰ ਦਸੋਣੀ ਹੋਏ ਨਵਾ ਖੰਡਾ ਵਿੱਚ ਜਾਣੀਏ ਨਾਲ ਚਲੇ ਸਭ ਕੋਏ ਚੰਗਾ ਨੌਰ ਖਾਈ ਕੇ ਜਸ ਕੀ ਤਜਗ ਲਈ ਇਸ ਨਜ਼ਰ ਨਾ ਵਈ ਤਵਾਤਮ ਪੁੱਛੈ ਕਿ ਕੀਤਾ ਅੰਦਰ ਕੀਟ ਕਰ ਦਸੀ ਦੋਸਤ ਰੀ ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆ ਗੁਣ ਦੇ ਤੇ ਹਰ ਕੋਈ ਨਾ ਸੋਝੈ ਦੇ ਇਸ ਗੁਣ ਕੋਈ ਕਰੇ ਸੁਣਿਆ ਸਿੱਧ ਪੀਰ ਸੁਰ ਬਾਤ ਸੁਣਿਆ ਧਰਤ ਧਵਲੇ ਆਕਾਸ਼ ਸੁਣਿਆ ਦੀਪ ਲੋਪਾ ਤਾਲ ਸੁਣਿਆ ਕੋਈ ਨਾ ਸਕੇ ਕਾਲ ਨਾਨਕ ਭਗਤਾਂ ਸਦਾ ਵਿਕਾਸ ਸੁਣਿਆ ਦੁਖ ਪਾਪ ਕਾ ਨਾਸ ਸੁਣਿਆ ਈਸ਼ਰ ਬਰਮਾ ਇੰਦ ਸੁਣਿਆ ਮੋਕਸਲਾ ਹਣ ਮੰਦ ਸੁਣਿਆ ਜੋਗ ਜੋਗ ਤਨ ਭੇਦ ਸੁਣਿਆ ਸਾਖ ਸਿੰਮਤ ਕਬੀਰ ਦਾਨਕ ਭਗਤਾਂ ਸਦਾ ਵਿਕਾਸ ਸੁਣਿਆ ਦੁਖ ਪਾਪ ਕਾ ਨਾਸ ਸੁਣਿਆ ਸਤ ਸੰਤੋਖੀਆਂ ਸੁਣਿਆ ਛੜਖੈਸ਼ ਨੈਣ ਸੁਣਿਆ ਪੜ ਪੜ ਪਾਵੇ ਬਾਣ ਸੁਣਿਆ ਲਾਗੇ ਸਹਿ ਧਿਆਨ ਨਾਨਕ ਭਗਤਾਂ ਅਸਦਾ ਵਿਕਾਸ ਸੁਣਿਆ ਦੂਪ ਪਾਪ ਕਾ ਨਾਸ ਸੁਣਿਆ ਸਦਾ ਗੁਣ ਕੇਗਾ ਸੁਣਿਆ ਸੇਖੀ ਪੀਰ ਪਾਤਸ਼ਾ ਸੁਣਿਆ ਅੰਦੇ ਪਾਵੈ ਦਾਵ ਸੁਣਿਆ ਹੱਥ ਵੈਸ ਗਾਉ ਨਾਨਕ ਭਗਤਾਂ ਅਸਦਾ ਵਿਕਾਸ ਸੁਣਿਆ ਦੂਪ ਪਾਪ ਕਾ ਨਾਸ ਮੰਨੀ ਕੀ ਗੱਤ ਕਹੀ ਨਾ ਜਾਏ ਦੇਖੋ ਕਹਿ ਪੀਛੇ ਬਿਸਦਾ ਇਕਾਦ ਕਲਮ ਨ ਲੇਖਣ ਹਾਰ ਮੰਨੀ ਕਾ ਵੇ ਕਰਨ ਵਿਚਾਰ ਐਸਾ ਨਾਮ ਲਗਨ ਜਨ ਹੋਏ ਦੇਖੋ ਮਨ ਜਾਣੇ ਮਨ ਕੋਏ ਮੰਨੇ ਸੁਰਤ ਹੋਵੇ ਮਨ ਬੁੱਧ ਮੰਨੇ ਸਗਲ ਭਵਨ ਕੀ ਸੋਤ ਮੰਨੇ ਮੂੰ ਛੋਟਾ ਨ ਖਾਏ ਮੰਨੇ ਜਮ ਕੇ ਸਾਥ ਨ ਜਾਏ ਐਸਾ ਨਾਮ ਲਗਨ ਜਨ ਹੋਏ ਦੇਖੋ ਮਰ ਜਾਣੇ ਮਨ ਕੋਏ ਮੰਨੇ ਮਰਖਤ ਨ ਪਾਈ ਮੰਨੇ ਪਛੋ ਪਰਗੜ ਜਾਏ ਮੰਨੇ ਮੰਗਨ ਚੱਲੇ ਪੰਥ ਮੰਨੇ ਧਰਮ ਸੇਤੀ ਸੰਬੰਧ ਐਸਾ ਨਾਮ ਨਰੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਏ ਮੰਨੇ ਭਾਵੇਂ ਨੋਕ ਦਵਾਰ ਮੰਨੇ ਪਰਵਾਰ ਐਸਾ ਦਾਰ ਮੰਨੇ ਕਰੇ ਤਾਰੇ ਗੁਰ ਸਿੱਖ ਮੰਨੇ ਨਾਨਕ ਭਵੇਂ ਨ ਭਿਖ ਐਸਾ ਨਾਮ ਨਰੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਏ ਪੰਚ ਪਰਵਨ ਪੰਚ ਪ੍ਰਧਾਨ ਪੰਚੇ ਪਵਿੱਤਰ ਕੈ ਮਾਨ ਪੰਚੇ ਸੋਹ ਹੈ ਦਰ ਰਾਜਾਨ ਪੰਚਾ ਕਾ ਗੁਰੂ ਇਕ ਧਿਆਨ ਜੇ ਕੋ ਕਹਿ ਕਰੇ ਵਿਚਾਰ ਕਰਤੇ ਕਹਿ ਕਰਨੇ ਨਾ ਹੀ ਸੁਮਾਰ ਧੋਲ ਧਰਮ ਦੇ ਕਾ ਪੂਤ ਸੰਤੋਖਤਾ ਪ੍ਰਖਿਆ ਜਨ ਸੂਤ ਜੇ ਕੋ ਭੁਜੈ ਹੋ ਵੈ ਸਚਿਆਰ ਤਵ ਲੈ ਉਪਰ ਕੀਤਾ ਪਾਦ ਧਰਤੀ ਹੋਰ ਪਰੈ ਹੋਰ ਹੋਰ ਤਿਸ ਤੇ ਪਾਰ ਤਲੇ ਕਮਣ ਜੋਰ ਜੀ ਜਾਤ ਰੰਗਾ ਕੇ ਨਾਮ ਸਭ ਨਾਲ ਲਿਖਿਆ ਬੁੜੀ ਕਲਾ ਮਹੀ ਹੋਲੇ ਕਾ ਲਿਖ ਜਾਣਾ ਕੋਈ ਲੇਖਾ ਲਿਖਿਆ ਕੀਤਾ ਹੋਏ ਕੀਤਾ ਕੰਸਾ ਦੁਰੂਪ ਕੀ ਤੀਦਰ ਜਾਣੇ ਕੋਣ ਕੂਟ ਕੀਤਾ ਪਸਾਓ ਇੱਕੁ ਕੁਵਾਉ ਟਸ ਤੇ ਹੋਏ ਲਖ ਦਰੀਆ ਕੁਦਰਤ ਕਵਣ ਕਾ ਵਿਚਾਰ ਵਾਰਿਆ ਨ ਜਾਵੈ ਤਵਾਦ ਜੋ ਤੁਧ ਭਾਵੇ ਸਾਈ ਭਲੀਕਾਰ ਤੂੰ ਸਦਾ ਸਲਾਪ ਨਿਰੰਕਾਰ ਅਸਾਂਕ ਜਪ ਸੰਗ ਭਾਵ ਸੰਗ ਪੂਜੈ ਸੰਗ ਤਪਤਾ ਉਹ ਸੰਗਰਾਤਮਕ ਵੇਦ ਪਾਠ ਅਸਾਂਕ ਜੋਗ ਮਨ ਰਹੇ ਉਦਾਸ ਅਸਾਂਕ ਕੋਤੁ ਗਿਆਨ ਵਿਚਾਰ ਸੰਗ ਸਤੀ ਸੰਗ ਤਤਰ ਸੰਗ ਸੂਰਮੂ ਭਕ ਸੈ ਅਸਾਂ ਕੋ ਲਵਲਾਈ ਤਾਰ ਕੁਦਰਤ ਕਵਣ ਕਾ ਵਿਚਾਰ ਬਾਰਿਆ ਨਾ ਜਾਵਾ ਇਕ ਵਾਰ ਜੋਤੁ ਤੁ ਭਾਵੈ ਸਾਈ ਬਲੀਕਾਰ ਤੂੰ ਸਦਾ ਸਲਾਮਤ ਨਿਰੰਕਾਰ ਅਸਾਂ ਕਮਰ ਕੰਦ ਕੋਰੇ ਸੰਕ ਚੋਰ ਹਰਾਮ ਖੋਰ ਅਸਾਂ ਕਮਰ ਕਰ ਜਾਏ ਜੋਰ ਸੰਗਲ ਵੜਦਿਆ ਕਮਾਏ ਸੰਗ ਪਾਪੀ ਪਾਪ ਕਰ ਜਾਏ ਅਸੰਖ ਹੁੜਿਆਰ ਕੁੜੀ ਫਿਰਾਇ ਸੰਖ ਮਲੇਸ਼ ਮਲ ਭਖਾਏ ਅਸੰਤ ਨਿੰਦਕ ਸਿਰ ਕਰੇ ਪਾਰ ਨਾਨਕ ਨੀਸ ਕੈ ਵਿਚਾਰ ਵਾਰਿਆਂ ਨ ਜਾਬਾਏ ਇਕ ਵਾਰ ਜੋ ਤੁਧ ਭਾਵੈ ਸਾਈ ਪ੍ਰਭਾ ਤੁਸਦਾ ਸਲਾਮ ਪਿਰੰਕਰ ਅਸਾਂ ਖੰਬ ਨਾ ਬਸਾਂ ਕਿਤਾਬ ਗਮ ਗਮ ਸੰਖ ਲੋ ਸੰਕਾਇ ਸਰ ਭਾਰ ਹੋਇ ਅਖਰੀ ਨਾਮਕਰੀ ਸਾਲਾ ਅਖਰੀ ਗਿਆਨ ਗੀਤ ਗੁਣ ਦਾ ਅਖਰੀ ਲੇਖਣ ਬੋਲਣ ਬਾਣ ਕ੍ਰਸਰ ਸੰਜੋਗ ਵਿਖਾਣ ਜਿਨੇ ਲਿਖੇ ਤੇ ਸਰਨਾਏ ਜੇ ਪਰਵਾਏ ਦਿੱਤੇ ਪਾਏ ਜਿਤਕੀ ਤਕੀ ਤੰਦਾ ਹੋ ਬਿਨਦਾ ਵਨਾਈ ਕੋਥਾ ਕੁਦਰਤ ਕਵਣ ਕਾ ਵਿਚਾਰ ਵਾਰਿਆ ਨਾ ਜਾਵਾਏ ਇਕ ਵਾਰ ਜੋਤਿ ਭਾਵੇ ਸਾਈ ਭਲੀਕਰ ਤੂੰ ਸਦਾ ਸਲਾਮ ਤਿਰੰਕਰ ਪਰੀਏ ਹੱਥ ਪੈਰ ਬੰਦੇ ਪਾਣੀ ਧੋਤਾ ਉਤਰਸਕੇ ਮੂਤਪਲੀਤੇ ਕੰਪੜ ਹੋਏ ਦੇ ਸਾਬੂਨ ਲਈਆ ਉਹ ਧੋਏ ਪਰੀਏ ਅਮਤ ਪਾਪਾ ਕੈ ਸੰਗ ਉਹ ਧੋ ਬਹਿਨਾ ਵੈ ਕੈ ਰੰਗ ਪੁਨੀ ਪਪੀ ਆਖਣ ਨਾਹੀ ਕਰ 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 ਨਾਲਿਖ ਲੈ ਜਾਓ ਆਪੀ ਬੀ ਜਾਪੇ ਖਾਉ ਨਾਨਕ ਕੁਖਮੀਆ ਬੁਜਾਓ ਤੀਰਤ ਤਪਦੇ ਅਦੰਤਨ ਜੇ ਕੋ ਬਾਵੈ ਤਨ ਕਮਾਨ ਸੁਣਿਆ ਮੰਨਿਆ ਮਨ ਕੀਤਾ ਭਾਉ ਅੰਤਰਗਤ ਤੀਰਤ ਮੰਡਾਉ ਸੰਭੁਣ ਤੇਰੇ ਮੈਂ ਨਾਹੀ ਕੋਏ ਵਿਣਗੁਣ ਕੀਤੇ ਭਗਤ ਨਾ ਹੋਏ ਸਵਾਸਤਾਤ ਬਾਣੀ ਬਰਮਾਉ ਸਤਸੁਆਨ ਸਦਾ ਮਰਚਾਉ ਕਵਣ ਸੋ ਵੇ ਲਵਤ ਤਵਣ ਕਵਣ ਤਿਤ ਕਵਣ ਵਾਰ ਕਵਣ ਸੁਰਤੀ ਬਾਉ ਕਵਣ ਜਿ ਭੂਆਕਾਰ ਵੇ ਨ ਪਈਆ ਕੰਡ ਤੀਜੀ ਹੋਵੈ ਲੇ ਪੁਰਾਣ ਵੰਤਰ ਪਾਇਓ ਗਾਡੀਆਂ ਜੇ ਲਿਖਰਲੇ ਕੁਰਾਨ ਤਿਤ ਵਾਰ ਨਾ ਜੋਗੀ ਜਾਣੈ ਰਤਬਾਉ ਨ ਕੋਈ ਜਾਂ ਕਰਤਾ ਸੇ ਟੀਕੋ ਸਾਚੇ ਆਪੇ ਜਾਣ ਸੋਈ ਕਿੰਕਾਰਾ ਕਿਰਸਾ ਲਾਇ ਕਿਉ ਵਰਨੀ ਕਬ ਜਾਣਾ ਨਾਨਕਾ ਘਣ ਸਭ ਕੋ ਆਖੇ ਕੋਦੋ ਇੱਕ ਸਿਆਣਾ ਵੱਡਾ ਸਾਹਿਬ ਢੀ ਨਾ ਹੀ ਕੀਤਾ ਜਾ ਕਾ ਹੋਵੇ ਨਾਨਕ ਜੇ ਕੋ ਆਪੋ ਜਾਣੇ ਅਗੇ ਗਿਆਨ ਸੋਹੇ ਪਾਤਾਲ ਪਾਤਲ ਲਖਾ ਗਸਾਇਗਾਸ ਉੜ ਕੋੜ ਕਪਾਲ ਤੱਕੀ ਵੇ ਕੈ ਨਿਕ ਬਾਤ ਸੈ ਸਟੜਾ ਕੈਨਕ ਤੇ ਬਾ ਅਸਲੋ ਇੱਕ ਧਾਤ ਲਿਖਾ ਹੋਏ ਤਾਲੀ ਕੀ ਲਿਖਿਆ ਹੋਏ ਵਿਨਾਸ ਨਾਨਕ ਬਟਾਇਆ ਕੀ ਆਇਆ ਪੀ ਜਾਣੇ ਆਪ ਸਲਾਇ ਸਲਾਇ ਤੀ ਸਰਤ ਨ ਪਾਈਆਂ ਨਦੀਆਂ ਤਹਿ ਬਾ ਪਵੈ ਸਮੁੰਦ ਨ ਜਾਣੀ ਐ ਸਮੁੰਦ ਸਾਹਿਬ ਸੁਲਤਾਨ ਗ੍ਰਹ ਸੇਤੀ ਮਾਲ ਧਨ ਕੀੜੀ ਪੰਲਾ ਹੋਵਨੀ ਜੇ ਕਿਸ ਮਨੋਂ ਨਾ ਵਿਸਰੈ ਅੰਤਨਾ ਸਿੱਧੀ ਕਹਿਣ ਅੰਤ ਅੰਤਨਾ ਕਰਨੇ ਦੀ ਨਯੰਤ ਅੰਤਨਾ ਵੇਖਣ ਸੁਣਨ ਅੰਤ ਜਪੈ ਗਿਆ ਮਨ ਬੰਤ ਅੰਤਨਾ ਜਪੈ ਕੀਤਾ ਹੈ ਕਾਰ ਅੰਤਨਾ ਜਪੈ ਪਰਵਾਰ ਅੰਤ ਕਰਨ ਕੀਤੇ ਵੇਲਾਏ ਤਾਂ ਕਿ ਅੰਤਨਾ ਪਾਏ ਜਾਏ ਇਹੋ ਅੰਤਨਾ ਜਾਣੇ ਕੋਈ ਬਹੁਤਾ ਕਈ ਹੈ ਬਹੁਤਾ ਹੋਏ ਵੱਡਾ ਸਾਬ ਉੱਚਾ ਤਾਂ ਉੱਚੋ குரு ਚਨਾ ਹੋਏ ਬੁਢਾ ਚ ਹੋਵੇ ਕੋਈ ਤੇ ਸੂਚੇ ਕੋ ਜਾਣੇ ਸੋਏ ਜੀਵ ਡਿਆ ਜਣਿਆ ਆਪ ਆਪ ਨਾਨਕ ਅਧਿਕ ਕਰਮੀ ਦਾ ਬਹੁਤਾ ਕਰਮ ਲਿਖਿਆ ਨਾ ਜਾਏ ਵੱਡਾ ਦਾਤਾ ਤਿਲ ਨਾ ਤਮਾਈ ਕੀਤੇ ਮੰਗੈ ਜੂਤ ਪਾਰ ਕੀਤੇ ਅਗਤ ਨਹੀਂ ਵਿਚਾਰ ਕੀਤੇ ਕਭ ਟੁੱਟੇ ਵਿਕਾਰ ਕੀਤੇ ਲੈ ਲੈ ਮੁਖਰ ਪਾਈ ਕੀਤੇ ਮੂਰਖ ਖਾਈ ਖਾਈ ਕੀਤੇ ਦੂਖ ਭੋਗ ਸਦਮਾਰੇ ਪੈਦਾ ਤੇਰੀ ਦਾਤਾਰ ਬੰਦ ਖਲਾਸੀ ਭਾਣੇ ਹੋਏ ਹੋ ਰਾਖ ਨ ਸਕੇ ਕੋਈ ਦੇਖੋ ਖਾਇ ਕਾਕਣ ਪਾਇਓ ਜਣ ਜੀਤੀਆ ਮੁਖਾਇ ਆਪੇ ਜਾਣੇ ਆਪੇ ਦੀ ਅਤਿ ਸਿਪਕੇ ਕੇ ਜਿਸ ਨੂੰ ਬਖਸ਼ੇ ਸਤਸਲਾ ਨਾਨਕ ਪਾਤਸ਼ਾਹੀ ਪਾਤਸ਼ਾਹ ਅਮੁੱਲ ਗੁਣ ਮੂਲ ਵਪਾਰ ਮੂਲ ਵਪਾਰੀ ਹੁਣ ਪਟਾਰ ਮੂਲਾ ਵੇ ਮੂਲ ਲੈ ਜਾਏ ਅਮੁੱਲ ਭਾਏ ਮੂਲਾ ਸਮਾਏ ਅਮੁੱਲ ਤਰਮਾ ਮੂਲ ਦੀ ਬਾਣਾ ਮੂਲ ਤੋਂ ਲੈ ਮੂਲ ਪ੍ਰਵਾਨ ਅਮੋਲ ਬਕਸੀ ਜ਼ਮੋਲੀ ਸਾਣਾ ਮੂਲ ਕਰਮੋ ਮੂਲ ਪ੍ਰਮਾਣ ਅਮੁੱਲੋ ਅਮੂਲਾ ਕਹ ਨਾ ਜਾਇ ਆਖਾ ਗ੍ਰਹਿ ਲਵਲਾਈ ਆਖੇ ਵੀਰ ਬਾਟ ਪੁਰਾਣੇ ਆਖੇ ਪੜੇ ਕਦੇ ਵਿਕਿਆੜ ਆਖੇ ਬਰਨੇ ਆਖੇ ਇੰਦੇ ਆਖੇ ਗੋਪੀ ਤੇ ਗੋਬਿੰਦ ਆਖੇ ਈਸ਼ਰ ਆਖੇ ਸੇਤ ਆਖੇ ਕਿਤੇ ਕਿਤੇ ਬੁਧੇ ਆਖੇ ਦਾਨੂ ਆਖੇ ਦੇਵ ਆਖੇ ਸੁਰਨਨ ਗੁਜਰ ਸੇਵ ਕੀਤੇ ਆਖੇ ਆਗਣ ਪਾਏ ਕੀਤੇ ਕਹਿ ਗਏ ਉੱਠ ਝਾਏ ਤੇ ਕਿਤੇ ਹੋਰ ਕਰੇ ਤਾਕ ਨ ਸਕੇ ਕੀ ਕੀ ਜੇ ਵਡ ਪਾਵੇ ਤੇ ਵਡ ਹੋਏ ਅਣਕ ਜਾਣ ਸਾਚਾ ਸੁਏ ਜੇ ਕੁ ਆਖੇ ਬੂਲ ਵਿਗਾੜ ਤਾਂ ਲਿਖਿਆ ਸਰਗਾ ਬਰ ਗਵਰ ਸੋਦਰ ਕਿ ਹਾਸੁ ਕਰ ਗਿਆ ਜਿਤਵੇ ਸਰਬ ਸੰਵਾਲੇ ਬਾਜੀ ਨਾਦਰ ਇਕ ਸੰਗਾ ਕੀਤੇ ਬਾਹਣਹਾਰੀ ਕੀਤੇ ਰਾਗ ਪ੍ਰੀ ਸੁ ਕਹੀਨ ਕੀਤੇ ਗਾਵਣਹਾਰੀ ਗਾਵੇ ਤੁਹਨੋਂ ਪਉਣ ਪਾਣੀ ਵੈ ਸੰਤਰ ਗਾਵੇ ਰਾਜਾ ਧਰਮ ਦੁਆਰੇ ਗਾਵੇ ਚਿਤ ਗੋਪ ਤਿਲਕ ਜਾਣਦੇ ਲਿਖ ਲਿਖ ਧਰਮ ਵਿਚਾਰੇ گا وی سما گاون سات بچا رے گا جتی ستی سنتوی گا وی ویر کرا ریا ਗਾਵਨ ਪੰਡਤ ਕਰਨ ਕੀ ਸਰ ਜੁਗ ਜੁਗ ਵੇਦਾਂ ਨਾਲੇ ਗਾਵੇ ਮੋਹਣੀ ਅਮਰ ਮੋਹਣ ਸੁਰਗਾ ਮਚ ਪਿਆਲੇ ਗਾਵਨ ਰਤਮ ਪਾਈ ਤੇਰੇ ਅਡ ਸਰ ਦੀਤ ਨਾਲੇ ਗਾਵੇ ਜੁਤਮਾ ਬਸੂਰਾ ਗਾਵੇ ਖਣੀ ਚਾਰੇ ਗਾਵੇ ਖੰਡ ਮੰਡਲ ਵਰਪੰਡਾ ਕਰ ਕਰ ਕੇ ਤਾਰੇ ਸੇ ਤੁਧ ਨੂੰ ਗਾਵੇ ਜੋ ਤੁਧ ਭਾਵ ਰਤੇ ਤੇਰੇ ਭਗਤਰ ਸਾਲੇ ਹੋਰ ਕੀਤੇ ਗਾਵਨ ਸੇ ਮੈਂ ਜਿਤਨਾ ਬਨ ਨਾਨਕਿਆ ਵਿਚਾਰੇ ਸੋਈ ਸੋਈ ਸਦਾ ਸਤ ਸਾਹਿਬ ਸਾਥਿਆ ਸਾਥੀ ਨਹੀਂ ਹੈ ਭੀ ਹੋ ਸਿਜੈ ਨਾ ਜਾਸੀ ਰਚਨਾ ਜੇ ਨਰਚਾਈ ਰੰਗੀ ਰੰਗੀ ਭਾਤੀ ਕਰ ਕਰ ਜਿਸ ਸੀ ਮਾਇਆ ਜਿਨੂੰ ਪਾਈ ਕਰ ਕਰ ਵੇਖਿਆ ਕੀਤਾ ਆਪਣਾ ਜਿਨ ਕਿਸ ਦੀ ਵੜਿਆਏ ਜੋ ਤਿਸ ਭਾਵੇਂ ਸੋਏ ਕਰ ਜੇ ਹੁਕਮ ਨ ਕਰਨਾ ਜਾਈ ਸੋ ਪਾਦਸ਼ਾਹ ਉਹ ਸ਼ਾਹ ਪਾਦਸ਼ਾਹ ਸੇ ਨਾਮ ਕਰੈ ਨ ਜਾਈ ਮੁੰਦਾ ਸੰਤੋਖ ਸਰਮਪਾ ਝੋਲੀ ਧਿਆਨ ਕੀ ਕਰੈ ਬਿਪੂਤ ਖੇਂਦਾ ਗਾਲ ਕੁਆਰੀ ਕਾਇਆ ਜੁਮ ਢੰਡਾ ਪ੍ਰਤੀਤ ਆਈ ਬੰਦੀ ਸਗ ਜਵਤੀ ਮਨ ਜੀ ਤੇਜ ਜਗ ਜੀਤ ਆਦੇਤ ਸਹ ਆਦੇਸ ਆਦਨਿਲ ਨਾਦ ਨਾਤ ਜੁਗ ਜੁਗੇ ਕੋ ਵੇਸ ਭੁਗਤ ਗਿਆਂਦੇ ਆ ਪੰਡਾਰ ਰੰਗਟ ਕਟਵਾਜੇ ਨਾਦ ਆਪਨਾਥ ਨਾਤੀ ਸਭ ਜਾ ਕੀਤ ਕੇ ਸਦਵਰਾ ਸਾਧ ਸੰਜੋਗ ਜੋਗ ਦੁਇ ਕਾਰ ਚਲਾਵੇ ਨਿਖਿ ਆਵੇ ਭਾਗ ਆਦੇਤ ਸਹ ਆਦੇਸ ਆਦਨਿਲ ਨਾਦ ਨਾਤ ਜੁਗ ਜੁਗੇ ਕੋ ਵੇਸ ਇਕਮਾਈ ਜੁਕਵੈ ਆਈ ਦਿਨ ਚੇਲੇ ਪਰਵਾਰ ਇੱਕ ਸੰਸਾਰੀ ਇੱਕ ਭੰਡਾਰੀ ਇਕ ਲਾਈ ਦੀਵਾਨ ਜੀਵਤ ਸੁਭਾਵੈ ਤਵੇ ਚਲਾਵੈ ਜੇ ਉਹ ਹੈ ਪ੍ਰਮਾਣ ਉਹ ਵੇਖੈ ਉਹਨਾਂ ਨਦਨਾਵੈ ਬਹੁਤਾਇਓ ਮਿਟਾਨ ਆਦਿਤ ਸਿਆਦੇ ਸਾਦਨੀਲ ਨਾਦ ਨਾਤ ਜੁਗਤਪ੍ਰੇਕ ਹੋਵੇ ਹਸਣ ਲੋਇ ਲੋਇ ਭੰਡਾਰ ਜੋਗ ਚ ਪਾਇਆ ਸੋ ਏਕਾ ਵਾਰ ਕਰ ਕਰ ਵੇਖੈ ਸਰਜਨ ਹਾਰ ਨਾਨਕ ਸੱਚੀ ਕੀ ਸਾਚੀ ਕਰ ਦੇ ਪ੍ਰਸਿਆਦੇ ਸਾਦਨੀਲ ਨਾਦ ਨਾਤ ਜੁਗਤਪ੍ਰੇਕ ਹੋਵੇ ਇਕ ਦੂਜੀ ਪੌ ਲਖੋ ਹੈ ਲਖੋ ਵੇ ਲਖੀਸ ਲਲ ਗਿੜਾਇਆ ਕੀ ਇੱਕ ਨਾਮ ਜਗਦੀਸ਼ ਏਕ ਰਾਏ ਪਤ ਪਵੜੀਆ ਚੜਿਆ ਹੋਇਆ ਕੀ ਸੁਨਦਲਾ ਕਾਸ਼ਕੀ ਕੀ ਤਾਇਰੀਸ ਨਾਲ ਕਨ ਤਰੀ ਪਾਈ ਐ ਕੂੜੀ ਪੂੜੈ ਠੀ ਸਾਖਣ ਜੋਰ ਚ ਪੈਣਾ ਜੋਰ ਜੋਰ ਨਾ ਮੰਗਣ ਦੇ ਨਾ ਜੋਰ ਜੋਰ ਨਾ ਜੀਵਨ ਮਰਨੈ ਜੋਰ ਜੋਰ ਨਾ ਰਾਜ ਮਾਲ ਮਨਸੂਰ ਜੋਰ ਨਾ ਸੁਰਤੀ ਗਿਆਨ ਵਿਚਾਰ ਜੋਰ ਨਾ ਜੁਗਤੀ ਛੁਟੈ ਸੰਸਾਰ ਜਿਸ ਹੱਥ ਜੋਰ ਕਰ ਵੇਖੈ ਸੋਏ ਨਾਨਕ ਉਤਮ ਨੀਚ ਨ ਕੋਏ ਰਾਤੀ ਰੁਤੀ ਦਿੱਤੀ ਵਾਰ ਪਵਨ ਪਾਣੀ ਅਗਨੀ ਪਾਤਾਲ ਤਸਵੇ ਧਰਤੀ ਥਾਪ ਰਕੀ ਧਰਮਸਾਲ ਤਸਵੇ ਜੀ ਜੋਤ ਕੇ ਰੰਗ ਤਿਨ ਕੇ ਨਾਮ ਅਨੇਕ ਅਨੰਤ ਕਰਮੀ ਕਰਮੀ ਹੋਏ ਵਿਚਾਰ ਸੱਚਾ ਸੱਚਾ ਪਰਿਵਾਰ ਕਿਥੈ ਸੋਹਣ ਪੰਚ ਪ੍ਰਵਾਨ ਨਦਰੀ ਕਰਮ ਪਵੇ ਨਿਸ਼ਾਨ ਕਚਪ ਕਾਏ ਉਥੇ ਪਾਏ ਨਾਨਕ ਗਇਆ ਜਾਪੇ ਜਾਏ ਧਰਮ ਖੰਡ ਕਾ ਇਹੋ ਧਰਮ ਗਿਆਨ ਖੰਡ ਕਾ ਕੋ ਕਰਮ ਕੀਤੇ ਪਉਣ ਪਣੀ ਵੇ ਸੰਤਰ ਕੀਤੇ ਕਾਰ ਮਹੇਸ਼ ਕੀਤੇ ਬਰਮੇ ਕਾੜਤ ਕੜੀਆ ਰੂਪ ਰੰਗ ਕੇ ਵੇਸ ਕੀਤੀ ਆ ਕਰਮ ਭੂਮੀ ਮੇਰ ਕੀਤੇ ਕੀਤੇ ਤੂ ਉਪਦੇਸ਼ ਕੀਤੇ ਇੰਦ ਚੰਦ ਸੂਰ ਕੀਤੇ ਕੀਤੇ ਮੰਡਲ ਦੇਸ਼ ਕੀਤੇ ਸਿੱਧ ਬੋਧਨਾਤ ਕੀਤੇ ਕੀਤੇ ਦੇਵੀ ਵੇਸ ਕੀਤੇ ਦੇਵਦਾਨ ਮੁਨ ਕੀਤੇ ਕੀਤੇ ਰਤਨ ਸਮੁੰਦ ਕੀਤੀ ਆ ਖਾਣੀ ਕੀਤੀ ਆ ਬਾਣੀ ਕੀਤੇ ਪਾਤ ਨਰਿੰਦ ਇਤਿਹਾਸ ਉੱਡੀ ਸੇਵਕੀ ਤੇ ਨਾਨਕੰਤ ਨਾਨਤ ਗਿਆਨਖੰਡ ਮੈਂ ਗਿਆਨ ਪ੍ਰਚੰਡ ਤਿੱਥੇ ਨਾਮ ਬਨੋਦ ਕੋਟ ਅਨੰਦ ਸਰਮਖੰਡ ਕੀ ਬਾਣੀ ਰੂਪ ਤਿੱਥੇ ਘੜਤ ਗੜੀਆਂ ਬਹੁਤਾਂ ਨੂਪ ਤਾਂ ਗਿਆ ਗੱਲਾਂ ਕਥੀਆਂ ਨਾ ਜਾਏ ਦੇਖੋ ਕਹਿ ਪਿਛੇ ਪਿਸਤਾਈ ਤਿੱਥੇ ਘੜੀਆਂ ਸੁਰਤ ਮਤ ਮਨ ਬਹੁਤ ਤਿੱਥੇ ਘੜੀਆਂ ਸੁਰਸਦਾ ਕੀ ਸੋਧ ਕਰਮਖੰਡ ਕੀ ਬਾਣੀ ਜੋਰ ਤਿੱਥੇ ਹੋਰ ਨਾ ਕੋਈ ਹੋਰ ਤਿੱਥੇ ਜੋਤਮਾ ਬਲ ਸੋਕਨ ਮੈਂ ਰਾਮ ਰਹਾ ਪ੍ਰਭੂਰ ਤਿੱਥੇ ਸੀਤੋ ਸੀਤਾ ਮੇ ਮਮਾਈ ਬਾਗਿਰੂ ਮਨ ਕਥਨੇ ਜਾਏ ਨਾ ਉਮਰੇ ਨ ਠਾਕੇ ਜਾਏ ਜਿਨ ਕਹਿ ਰਾਮ ਬਸੈ ਮਨ ਮਾਈ ਤਿੱਥੇ ਭਗਤ ਬਸੇ ਕੀ ਲੋਕ ਕਰੇ ਆਨੰਦ ਸੱਚਾ ਮਨ ਸੋਏ ਸੱਚਖੰਡ ਬਸੈ ਨਰੰਕਾਰ ਤਰ ਕਰੇ ਵੇਖੇ ਨਦਰਿ ਨਹਾਲ ਤਿੱਥੇ ਖੰਡ ਮੰਡਲ ਵਰਖੰਡ ਦੇਖੋ ਕਥੇ ਤਾਂ ਅੰਤ ਨਾ ਅੰਤ ਤਿੱਥੇ ਲੋਲੂ ਆਕਾਰ ਜਿਵ ਜਿਵ ਹੁਕਮ ਤਵੇ ਦਿਵਕਾਰ ਵੇਖਿਆ ਵਿਸਕਾਰ ਵਿਚਾਰ ਨਾਨਕ ਤਨਾ ਕਰੜਾ ਸਾਰ ਜਤ ਪਹਾਰਾ ਧੀਰਜ ਸੁਨਿਆਰ ਅਹਿਰਣ ਮਤ ਵੇਦ ਤਿਆਰ ਓਖ ਲਗ ਤਪtau ਭਾਂਡਾ ਪਾਉ ਅਮਰਤ ਤਕਟਾਲ ਕੜੀਏ ਸ਼ਬਦ ਸੱਚੀ ਟਕਸਾਲ ਜਿਨ ਕੋ ਨਦਰ ਕਰਮ ਤਿਨ ਕਾਰ ਨਾਨਕ ਨਦਰੀ ਨਦਰ ਨਿਹਾਲ ਸਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਸਰਤਮਾਤਾ ਦੇਸ ਰਾਤੁ ਦਾਈ ਦਾਇਆ ਕਿ ਲੈ ਸਗਲ ਜਗਤ ਚੰਗਿਆਈਆ ਬੁਣਾਈਆ ਵਾਚ ਧਰਮ ਹਦੂ ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂ ਜਿਨੀ ਨਾਮ ਧਿਆਇਆ ਗੈਮ ਸ਼ਕਤ ਕਾ ਨਾਨਕ ਤੇ ਮੁਖ ਉਜਲੇ ਕੇਤੀ ਛੁਟੀ ਨਾ ਜਿਨੀ ਨਾਮ ਧਿਆਇਆ ਗੈਮ ਸ਼ਕਤ ਕਾ ਦਾਂਦ ਕਤੇ ਮੁਖੀ ਉਚਲੇ ਕੀਤੀ ਛੁਟੀ ਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ